ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Farming deere ਤੇ। ਤੇ ਅੱਜ ਆਪਾਂ ਤੁਹਾਡੇ ਲਈ ਇੱਕ ਹੋਰ ਚੀਜ਼ ਲੈ ਕੇ ਆਏ ਹਾਂ। ਵੈਸੇ ਹੈਗਾ ਤਾਂ ਇਹ ਜੁਗਾੜ ਹੀ ਆ, ਵੀ ਲੋਕਾਂ ਵਾਸਤੇ ਤਾਂ ਜੁਗਾੜ ਆ, ਪਰ ਭਾਈ ਸਾਡੇ ਵਾਸਤੇ ਵਧੀਆ ਸੰਦ ਸਾਬਤ ਹੋਇਆ ਉਹ। ਆਪਾਂ ਨਾ ਇਹ ਇੱਕ ਬਸ ਐਂ ਲਾ ਲਓ ਵੀ ਸਸਤਾ ਸੁਪਰ ਸੀਡਰ ਆ। ਆਪਣੇ ਕੋਲੇ ਆਹ ਜੋਧਾ ਦਾ ਅੱਠ ਫੁੱਟ ਰੂਟਾਵੇਟਰ ਸੀਗਾ ਬਾਈ, ਠੀਕ ਆ। ਤੇ ਇਹ ਨਵਾਂ ਹੀ ਲਿਆ ਸੀਗਾ, ਆਪਾਂ ਨੂੰ ਸਾਲ ਕੁ ਹੋਇਆ ਸੀ ਉਦੋਂ। ਤੇ ਅਗਲੇ ਸਾਲ ਫਿਰ ਆਪਾਂ ਸਾਰੀ ਸੁਪਰ ਸੀਡਰ ਨਾਲ ਬੀਜਣ ਲੱਗ ਗਏ ਸੀਗੇ ਕਣਕ। ਪਹਿਲੀ ਵਾਰ ਤਾਂ ਆਪਾਂ ਨੂੰ ਆਪਣੇ ਪਿੰਡ 'ਚ ਹੈਗੇ ਆ, ਪਹਿਲੇ ਸਾਲ ਆਪਾਂ ਉਹਨਾਂ ਨਾਲ ਬੀਜੀ। ਤੇ ਫਿਰ ਆਪਾਂ ਅਗਲੇ ਸਾਲ ਸੋਚਿਆ ਵੀ ਚਲੋ ਆਪਾਂ ਆਪਦੇ ਹੀ ਲੈ ਲਈਏ। ਤੇ ਫਿਰ ਆ ਅਸੀਂ ਗਏ ਸੀਗੇ ਬਾਈ ਨਿਊ ਪੰਜਾਬ ਵਾਲਿਆਂ ਕੋਲੇ, ਫਰੀਦਕੋਟ ਵਾਲਿਆਂ ਕੋਲੇ। ਤੇ ਉਹਨਾਂ ਨੂੰ ਅਸੀਂ ਦੱਸਿਆ, ਉਹ ਕਹਿੰਦੇ ਕਹਿੰਦੇ ਵੀ ਜੇ ਤੁਹਾਡਾ ਰੂਟਾਵੇਟਰ ਨਵਾਂ ਗਾ, ਵੈਸੇ ਉਹ ਐਂ ਹਰੇਕ ਤਾਂ ਲਾਉਂਦੇ ਨਹੀਂ, ਕਿਉਂਕਿ ਆਪਾਂ ਨਾ ਉਹਨਾਂ ਤੋਂ ਪਹਿਲਾਂ ਦੋ ਸੁਪਰ ਸੀਡਰ ਲਿਆਂਦੇ ਸੀਗੇ। ਤੇ ਤਾਂ ਕਰਕੇ ਉਹ ਕਹਿੰਦੇ ਕਹਿੰਦੇ ਵੀ ਆਪਾਂ ਤੁਹਾਡੇ ਜਿਹੜਾ ਰੂਟਾਵੇਟਰ ਅੱਠ ਫੁੱਟ ਆ, ਉਹਦੇ ਆਪਾਂ ਕਿੱਟ ਲਾ ਦਾਂਗੇ। ਤੇ ਹੁਣ ਤੁਸੀਂ ਆਹ ਦੇਖ ਸਕਦੇ ਹੋ ਵੀ ਆਪਾਂ ਨੂੰ ਇਹ ਚਲਾਉਂਦਿਆਂ ਨੂੰ ਤਕਰੀਬਨ ਦੋ ਸਾਲ ਹੋ ਗਏ, ਦੋ ਸਾਲ ਆਪਾਂ ਇਸੇ ਨਾਲ ਹੀ ਬੀਜੀ ਆ ਕਣਕ ਆਪਣੀ, ਤੇ ਪੂਰੀ ਵਧੀਆ ਬੀਜਦਾ ਇਹ। ਤੇ ਇੱਕ ਗੱਲ ਹੋਰ, ਇਹ ਟੂ ਸਪੀਡ ਟਰੈਕਟਰ 'ਤੇ ਹੀ ਚੱਲਿਆ ਇਸ ਸਾਲ। ਉਦੋਂ ਪਿਛਲੇ ਸਾਲ, ਪਹਿਲੇ ਸਾਲ ਤਾਂ ਅਸੀਂ ਬਈ ਚਲਾਇਆ ਸੀ ਇਹ ਜੌਂਡੀਅਰ ਦੀ ਥ੍ਰੀ ਸਪੀਡ 'ਤੇ, ਤੇ ਐਤਕੀ ਫਿਰ ਅਸੀਂ ਚਲਾਇਆ ਇਹ ਅੱਠ ਸੌ ਪਚਵੰਜਾ ਟੂ ਸਪੀਡ ਟਰੈਕਟਰ 'ਤੇ। ਉਹ 'ਤੇ ਵੀ ਪੂਰਾ ਵਧੀਆ ਚੱਲਿਆ ਤੇ ਸਫਾਈ ਵੀ ਪੂਰੀ ਵਧੀਆ ਦਿੰਦਾ ਸੀ ਇਹ। ਐਤਕੀ ਅਸੀਂ ਕੋਈ ਵੀਡੀਓ ਨਹੀਂ ਬਣਾਈ, ਨਹੀਂ ਤੁਹਾਨੂੰ ਉਹ ਵੀ ਦਿਖਾ ਦਿੰਦੇ। ਤੇ ਅਗਲੀ ਵਾਰ ਜਦੋਂ ਵੀ ਅਸੀਂ ਕੋਈ ਵੀਡੀਓ ਬਣਾਵਾਂਗੇ ਇਹਦੀ, ਜਾਂ ਸਾਨੂੰ ਕੋਈ ਮਿਲੀ ਵੀਡੀਓ, ਉਹ ਅਸੀਂ ਇਹਦੇ ਵਿੱਚ ਐਡ ਕਰ ਦਾਂਗੇ। ਬਸ ਇਹਦੇ ਇੱਕ ਦੋ ਚੀਜ਼ਾਂ ਥੋੜ੍ਹੀਆਂ ਜਿਹੀਆਂ ਹੈਗੀਆਂ ਵੀ ਜਿਹੜੀਆਂ ਆਪਾਂ ਨੂੰ ਤੰਗ ਕਰਦੀਆਂ, ਜਿਵੇਂ ਕਿ ਜਿਹੜਾ ਆਹ ਬੇਲਣ ਆ, ਇਹ ਮੈਨੂਅਲੀ ਘੁੰਮਦਾ, ਮਤਲਬ ਜਦੋਂ ਜਿੰਨਾ ਟਰੈਕਟਰ ਤੁਰੂਗਾ ਉਨਾ ਹੀ ਆਹ ਬੇਲਣ ਘੁੰਮੂਗਾ। ਪਰ ਕਈ ਵਾਰ ਨਾ ਪੋਲੇ ਵਾਹਨ 'ਚ ਇਹ ਅੜ ਜਾਂਦਾ, ਮਤਲਬ ਜ਼ਿਆਦਾ ਬਹਿ ਜਾਂਦਾ ਮਿੱਟੀ 'ਚ, ਫਿਰ ਇਹ ਮਿੱਟੀ ਅੱਗੇ ਇਕੱਠੀ ਕਰਨ ਲੱਗ ਜਾਂਦਾ। ਬਾਕੀ ਹੋਰ ਇਹ ਕੋਈ ਕੋਈ ਨੁਕਸਾਨ ਨਹੀਂ। ਤੇ ਜੇ ਆਪਾਂ ਮੰਨ ਲਓ ਲਾਰਾ ਮਚਾ ਕੇ ਬੀਜਦੇ ਹਾਂ, ਫਿਰ ਪੂਰਾ ਵਧੀਆ ਚੱਲਦਾ, ਫਿਰ ਨਾ ਤਾਂ ਇਹ ਖੜ੍ਹੇ ਤੇ ਨਾਲੇ ਸਫਾਈ ਪੂਰੀ ਵਧੀਆ ਦਿੰਦਾ ਗਾ ਇਹ। ਤੇ ਫਿਰ ਆਪਾਂ ਪਿੱਛੇ ਜਿਹੜੀ ਆਹ ਆ ਗਈ ਤਵਿਆਂ ਵਾਲੀ ਕਿੱਟ ਹੀ ਲਵਾਈ ਸੀਗੀ, ਕਿਉਂਕਿ ਤਵਿਆਂ ਵਾਲੇ 'ਚ ਵੀ ਕੁਛ ਮਰਜ਼ੀ ਆ ਜੇ, ਕਰਚਾ ਆ ਜੇ ਜਾਂ ਕੁਛ ਵੀ ਆ ਜੇ, ਤਾਂ ਉਹ 'ਚ ਵੀ ਇਹ ਬੀਜ ਥੱਲੇ ਤੱਕ ਭੇਜ ਦਿੰਦਾ। ਤੇ ਜਿਹੜਾ ਆਪਣਾ ਦੂਜਾ ਪੋਰਾਂ ਵਾਲਾ ਹੁੰਦਾ, ਉਹ ਨਾ ਥੱਲੇ ਲੱਗ ਕੇ ਮਿੱਟੀ ਇਕੱਠੀ ਕਰਨ ਲੱਗ ਜਾਂਦਾ ਅੱਗੇ, ਵੀ ਜਿਹੜੇ ਆਪਣੇ ਪੋਰ ਹੁੰਦੇ ਆ ਤੇ ਉਹਨਾਂ 'ਤੇ ਮਿੱਟੀ ਲੱਗ ਕੇ ਫਿਰ ਤੁਸੀਂ ਦੇਖੀ ਆ ਸਾਰਿਆਂ ਨੇ, ਉਹਦੀ ਆ ਪੈਪ ਹੁੰਦੀ ਆ ਗੋਲ ਤੇ ਪਿੱਛੋਂ ਚੱਕਿਆ ਜਾਂਦਾ ਉਹ, ਠੀਕ ਹੈ। ਤੇ ਚੱਕਣ ਕਰਕੇ ਤੇ ਨਾ ਤਾਂ ਉਹ ਫਿਰ ਬਿਜਾਈ ਵਧੀਆ ਕਰਦਾ ਤੇ ਦਾਣੇ ਵੀ ਆਪਣੇ ਪਾਸੇ ਆਸੇ ਡਿੱਗਣ ਲੱਗ ਜਾਂਦੇ ਆ।
ਤੇ ਇੱਕ ਆਪਾਂ ਐਤਕੀ ਬਸ ਇਹ 'ਚ ਥੋੜ੍ਹਾ ਜਿਹਾ ਹੋਰ ਕੀਤਾ ਸੀ, ਪਿਛਲੀ ਵਾਰ ਨਾ ਆਪਣੇ ਤਵੇ ਥੋੜ੍ਹੇ ਜਿਹੇ ਘੱਟ ਡੂੰਘੇ ਸੀਗੇ, ਤੇ ਐਤਕੀ ਆਪਾਂ ਆਹ ਜਿਹੜੀ ਪਿੱਛੇ ਪਿੱਛੇ ਅਗਲੀ ਕਿੱਟ, ਇਹਦੇ ਤਵੇ ਆ ਨੀਵੇਂ ਕਰਤੇ, ਇਹਦੇ ਸੱਲ ਹੋਰ ਲ ਮਰਵਾ ਕੇ ਥੱਲੇ, ਤੇ ਇਹ ਆਪਾਂ ਕਰ ਲਏ ਸੀਗੇ ਨੀਵੇਂ, ਤੇ ਫਿਰ ਆਪਣਾ ਬਹੁਤ ਵਧੀਆ ਚੱਲਿਆ। ਤੇ ਇਹ ਆਪਾਂ ਤਾਂ ਦਿਖਾਉਣੇ ਆ ਬਾਈ ਜੀ ਵੀ ਜੇ ਕਿਸੇ ਵੀ ਕੋਈ ਛੋਟਾ ਕਿਸਾਨ ਆ ਹਨਾ, ਟੂ ਸਪੀਡ ਟਰੈਕਟਰ ਆ, ਵੀ ਨਹੀਂ ਨਵਾਂ ਟਰੈਕਟਰ ਲੈ ਸਕਦਾ, ਤਾਂ ਬਈ ਇਹ ਚੀਜ਼ ਕਰ ਸਕਦਾ ਗਾ, ਕਿੱਟ ਲਵਾ ਸਕਦਾ ਗਾ ਵਧੀਆ। ਤੇ ਜਿਹੜੀ ਆਪਣੀ ਆਹ ਟੈਂਕੀ ਆ, ਇਹ ਵੀ ਰੂਟਾਵੇਟਰ ਵਾਲੀ ਟੈਂਕੀ ਹੋਈ ਆ। ਇਹ ਆਪਾਂ ਨੂੰ ਯੋਧਾ ਵਾਲਿਆਂ ਤੇ ਮਿਲ ਗਈ ਸੀ ਬਾਈਆਂ ਤੋਂ। ਇਹ ਪੰਦਰਾਂ ਕੁ ਹਜ਼ਾਰ ਦੀ ਆਪਾਂ ਨੂੰ ਟੈਂਕੀ ਮਿਲੀ ਸੀ ਤੇ ਸੱਤਰ ਹਜ਼ਾਰ ਦੀ ਆਪਣੀ ਕਿੱਟ ਲੱਗੀ ਸੀ, ਤੇ ਰੂਟਾਵੇਟਰ ਆਪਣੇ ਕੋਲ ਸੀਗਾ ਹੀ ਪਹਿਲਾਂ ਦਾ ਲਿਆ ਹੋਇਆ। ਤੇ ਤਾਂ ਕਰਕੇ ਆਪਾਂ ਇਹ ਆਈਂ ਦੱਸਣਾ ਬਈ ਵੀ ਜੇ ਕਿਸੇ ਬੰਦੇ 'ਚ ਨਹੀਂ ਹੈਗੀ ਵੀ ਪਹੁੰਚ ਨਵਾਂ ਸੁਪਰ ਸੀਡਰ ਲੈਣ ਦੀ ਤੇ ਨਵਾਂ ਟਰੈਕਟਰ ਲੈਣ ਦੀ, ਵੀ ਟੂ ਸਪੀਡ ਟਰੈਕਟਰ ਆ ਤੇ ਅਗਲੇ ਕੋਲ ਰੂਟਾਵੇਟਰ ਹੈਗਾ, ਤਾਂ ਉਹ ਇਹ ਕਿੱਟ ਲਵਾ ਸਕਦਾ। ਤੇ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, ਸਾਡੀ ਵੀਡੀਓ ਨੂੰ ਐਂ ਪਿਆਰ ਦਿੰਦੇ ਰਹੋ ਤੇ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ। ਆਪਣੇ ਚੈਨਲ ਤੇ ਇਹੋ ਜਿਹੀ ਵੀਡੀਓ ਆਇਆ ਕਰਨਗੀਆਂ ਸੰਦਾਂ ਵਾਲੀਆਂ, ਖੇਤੀ ਵਾਲੀਆਂ ਤੇ ਹੋਰ ਟਰੈਕਟਰ ਟੱਪੇ ਵਾਲੀਆਂ। ਧੰਨਵਾਦ ਜੀ।